ਜਿਹੜੇ ਕਹਿੰਦੇ ਆ ਨਾ ਪੀਤੇ ਦੀ ਪੱਥਰੀ ਜਿਹੜੀ ਆਪਰੇਸ਼ਨ ਨਾਲ ਨਿਕਲਦੀ ਹੈ, ਤੇ ਬਾਈ ਅੱਜ ਜਿੱਥੇ ਲੈ ਕੇ ਆਏ ਨਾ ਤੁਹਾਨੂੰ, ਉਹਨਾਂ ਦਾ ਕਹਿੰਦੇ ਗਰੰਟੀ ਹੈ ਵੀ ਪੀਤੇ ਦੀ ਪੱਥਰੀ ਜਿਹੜੀ ਬਿਨਾਂ ਆਪਰੇਸ਼ਨ ਤੋਂ ਕੱਢ ਦਿੰਦੇ ਆ। ਡਾਕਟਰ ਸਾਹਿਬ ਜੀ?
ਹਾਂਜੀ, ਡਾਕਟਰ ਸਾਹਿਬ ਅੰਦਰ ਬੈਠੇ।
ਅੰਦਰ ਬੈਠੇ ਆ ਡਾਕਟਰ ਸਾਹਿਬ?
ਹਾਂਜੀ।
ਹੋ ਠੀਕ ਹੋ ਜੀ?
ਹਾਂਜੀ, ਵਧੀਆ।
ਡਾਕਟਰ ਸਾਹਿਬ, ਤੁਸੀਂ ਕਹਿੰਦੇ ਹੋ ਵੀ ਪੀਤੇ ਦੀ ਪੱਥਰੀ ਜਿਹੜੀ ਬਿਨਾਂ ਆਪਰੇਸ਼ਨ ਤੋਂ ਕੱਢਦੇ ਨੇ, ਇਹ ਕਿਵੇਂ ਹੋ ਸਕਦਾ? ਇਹ ਤਾਂ ਆਪਰੇਸ਼ਨ ਤਾਂ ਕਰਾਉਣਾ ਹੀ ਪੈਂਦਾ ਜੀ।
ਬਿਲਕੁਲ ਜੀ, ਇਹ ਸਾਡੇ ਕੋਲ ਇਲੈਕਟ੍ਰੋਪੈਥੀ ਦਵਾਈ ਹੁੰਦੀ ਹੈ ਜੀ। ਇਹਦੇ ਨਾਲ ਅਸੀਂ ਜਿਹੜੀ ਪਿੱਤੇ ਦੀ ਪੱਥਰੀ ਹੈ, ਉਹ ਬੜੇ ਆਰਾਮ ਨਾਲ ਕੱਢ ਦਿੰਦੇ ਆ ਜੀ।
ਪਿੱਤੇ ਦੀ ਪੱਥਰੀ ਆਹ ਦਵਾਈ ਨਾਲ ਕੱਢ ਦੋਗੇ?
ਹਾਂਜੀ।
ਉਹ ਡਾਕਟਰ ਸਾਹਿਬ, ਇਹ ਕਿਵੇਂ ਹੋ ਸਕਦਾ? ਡਾਕਟਰ ਆਪਰੇਸ਼ਨ ਕਰਦੇ ਜੀ, ਆਪਰੇਸ਼ਨ ਨਾਲ ਪੀਤੇ ਦੀ ਪੱਥਰੀ ਨਿਕਲਦੀ ਹੈ, ਆਹ ਦਵਾਈ ਕੱਢ ਦੂਗੀ ਹੈ?
ਹਾਂਜੀ।
ਇਹ ਕੀ ਲਿਕੁਇਡ ਹੈ ਜੀ ਇਹਦੇ ਵਿੱਚ?
ਇਹ ਲਿਕੁਇਡ ਹੈ ਜੀ, ਇਹ ਇਲੈਕਟ੍ਰੋ ਹੋਮਿਓਪੈਥੀ ਦਵਾਈਆਂ ਹੁੰਦੀਆਂ ਜੀ। ਇਹ ਹਰ ਇੱਕ ਚੀਜ਼ ਦਾ ਇਲਾਜ, ਅੰਗ ਦਾ ਇਲਾਜ ਕਰਦੀਆਂ, ਨਾ ਕਿ ਬਿਮਾਰੀ ਦਾ ਕਰਦੀਆਂ। ਹਾਂ, ਜੜ ਤੋਂ ਰੋਗ ਨੂੰ ਖਤਮ ਕਰ ਦਿੰਦੀਆਂ ਜੀ।
ਇਹ ਦਵਾਈ ਲੈਣੀ ਹੈ, ਕਿੰਨੇ ਮਹੀਨੇ ਲੈਣੀ ਪਊ ਫਿਰ ਜੀ ਇਹ?
ਇਹ ਘੱਟੋ ਘੱਟ 3 ਮਹੀਨੇ ਇਲਾਜ ਹੈ ਜੀ, ਬਾਕੀ ਸਾਈਜ਼ ਦੇ ਹਿਸਾਬ ਨਾਲ ਵੱਧ ਘੱਟ ਹੋ ਜਾਂਦਾ ਜੀ।
ਅੱਛਾ, ਮੰਨ ਲਓ ਇਹ ਤਿੰਨ ਸ਼ੀਸ਼ੀਆਂ ਨੇ ਇਹਦੇ ਵਿੱਚ ਜੀ?
ਹਾਂਜੀ।
ਇਹ ਤਿੰਨੇ ਤਿੰਨੇ ਤਰ੍ਹਾਂ ਦੀ ਦਵਾਈ ਜਿਹੜੀ ਲੈਣੀ ਪੈਣੀ ਹੈ?
ਹਾਂ ਜੀ, ਇਹ ਤੇ ਨੰਬਰ ਲੱਗੇ ਹੋਏ ਨੇ ਜੀ ਬਕਾਇਦਾ, 1, 2, 3। ਇਹ ਤੁਸੀਂ 10-10 ਮਿੰਟ ਦੇ ਫਰਕ ਨਾਲ ਲੈਣੀ ਹੈਗੀ ਪਾਣੀ 'ਚ ਪਾ ਕੇ।
ਇਲੈਕਟ੍ਰਿਕ ਪੈਥੀ ਦੇ ਹਿਸਾਬ ਤੇ ਅੱਛਾ, ਹੋਮੋਪੈਥਿਕ ਤੇ ਇਹ ਇਲੈਕਟ੍ਰਿਕ ਹੋਮੋਪੈਥੀ ਦਵਾਈ ਜਿਹੜੀ ਡਾਕਟਰ ਸਾਹਿਬ ਦਿੰਦੇ ਆ, ਤੇ ਪੱਕਾ ਸ਼ਰਤੀ ਇਲਾਜ ਹੈ ਨਾ ਜੀ?
ਹਾਂਜੀ, ਇਲੈਕਟ੍ਰਿਕ। ਹਾਂਜੀ।
ਮੈਂ ਫੇਰ ਪੁੱਛਦਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਹ ਤੇ 3 ਮਹੀਨੇ ਦਵਾਈ ਲੈਣੀ ਪਊਗੀ?
ਹਾਂਜੀ।
ਅੱਛਾ, ਕਿੰਨੇ ਐਮਐਮ ਦੀ ਜਿਹੜੀ ਇਹ ਪੱਥਰੀ ਕੱਢ ਦੂ?
ਇਹ 15 ਐਮਐਮ ਤੱਕ ਜੀ, ਉਸ ਤੋਂ
15 ਐਮਐਮ ਦੀ ਤੱਕ ਜਿਹੜੀ ਇਹ ਪੱਥਰੀ ਤੁਸੀਂ ਬਿਨਾਂ ਆਪਰੇਸ਼ਨ ਤੋਂ ਕੱਢ ਦੋਗੇ?
ਹਾਂਜੀ, ਬਿਲਕੁਲ।
ਅੱਛਾ, ਇਹ ਸ਼ਰਤੀ ਇਲਾਜ, ਮੈਂ ਫੇਰ ਪੁੱਛਦਾ ਡਾਕਟਰ ਸਾਹਿਬ, ਦਵਾਈ ਲੈਣਾ ਹੋਵੇ।
ਸ਼ਰਤੀ ਇਲਾਜ ਹੈ, ਬੇਫਿਕਰ ਹੋ ਕੇ ਪੇਸ਼ੈਂਟ ਦੀ ਦਵਾਈ ਸ਼ੁਰੂ ਕਰੇ ਜੀ। ਉਹਦੀਆਂ ਜਿਹੜੀਆਂ ਅਲਾਮਤਾਂ ਹੁੰਦੀਆਂ ਨੇ, ਦਰਦ ਹੋਣਾ, ਭੁੱਖ ਨਾ ਲੱਗਣੀ, ਭਾਰਾਪਣ, ਉਹ ਤਾਂ ਦੂਜੇ ਦਿਨ ਤੋਂ ਹੀ ਬੰਦ ਹੋ ਜਾਣਾ ਜੀ।
ਅੱਛਾ, ਪਰ ਦਵਾਈ ਕੰਟੀਨਿਊ ਲੈਣੀ ਪੈਣੀ ਹੈ 3 ਮਹੀਨੇ?
ਲਗਾਤਾਰ ਦਵਾਈ ਲੈਣੀ ਪਊਗੀ।
ਅੱਛਾ, 3 ਮਹੀਨੇ ਦੀ ਦਵਾਈ ਲੈਣੀ ਪੈਣੀ ਹੈ, ਕੰਟੀਨਿਊ ਲੈਣੀ ਪੈਣੀ ਹੈ ਇਹ, ਹਨਾ, ਬਿਨਾਂ ਨਾਗੇ ਤੋਂ ਲੈਣੀ ਪੈਣੀ ਹੈ।
ਹਾਂਜੀ।
ਤੇ ਫਿਰ ਤੁਹਾਡਾ ਇਹ ਹੱਲ ਹੋਣਾਗਾ। ਤੇ ਇਸ ਤੋਂ ਇਲਾਵਾ ਹੋਰ ਕਾਹਦੀ ਕਾਹਦੀ ਦਵਾਈ ਹੈ ਡਾਕਟਰ ਸਾਹਿਬ?
ਹੋਰ ਆਪਣੇ ਕੋਲੇ ਜਿਵੇਂ ਸ਼ੂਗਰ ਹੈ ਜੀ, ਸ਼ੂਗਰ ਦਾ ਕੋਈ ਇਲਾਜ ਨਹੀਂ, ਲਾਈਫ ਟਾਈਮ ਲੋਕ ਦਵਾਈ ਖਾਂਦੇ ਆ, ਰੋਟੀ ਖਾਂਦੇ ਆ, ਗੋਲੀ ਖਾ ਲਈ, ਚਾਹ ਪੀਤੀ, ਗੋਲੀ ਖਾ ਲਈ। ਅਸੀਂ ਸ਼ੂਗਰ ਦਾ ਵੀ ਪਰਮਾਨੈਂਟ ਇਲਾਜ ਕਰਦੇ ਆ ਜੀ ਬਿਲਕੁਲ। 3 ਮਹੀਨੇ ਤੁਸੀਂ ਦਵਾਈ ਲਓ, ਤੁਹਾਡਾ ਸ਼ੂਗਰ ਬਿਲਕੁਲ ਠੀਕ ਹੋ ਜਾਊਗਾ, ਉਸ ਤੋਂ ਬਾਅਦ ਤੁਹਾਨੂੰ ਕੋਈ ਦਵਾਈ ਲੈਣ ਦੀ ਲੋੜ ਨਹੀਂ।
ਡਾਕਟਰ ਸਾਹਿਬ, ਇਹ ਤਾਂ ਫਿਰ ਝੂਠ ਹੀ ਮਾਰ ਦੋਗੇ ਤੁਸੀਂ।
ਨਹੀਂ ਜੀ, ਨਹੀਂ।
ਹੈ ਕਿਹੜੀ ਦਵਾਈ ਇਹੋ ਜਿਹੀ ਕਿਹੜੀ ਦਿੰਦੇ ਹੋ ਤੁਸੀਂ ਜਿਹੜੇ ਸ਼ੂਗਰ ਦਾ ਇਲਾਜ ਕਰਦੇ?
ਆਹ ਦੇਖੋ ਜੀ, ਇਹ ਜੂਸ ਸਪੈਸ਼ਲ ਬਣਾਇਆ ਹੋਇਆ ਹੈ। ਕੱਲਾ ਸ਼ੂਗਰ ਹੀ ਨਹੀਂ, ਗਠੀਆ ਹੋਵੇ, ਕੋਈ ਕਿਸੇ ਵੀ ਤਰ੍ਹਾਂ ਦੀ ਹਾਰਟ ਦੀ ਪ੍ਰੋਬਲਮ ਹੋਵੇ, ਬਲੌਕੇਜ ਹੋਵੇ, ਗੁਰਦਿਆਂ ਦਾ ਕੋਈ ਰੋਗ ਹੋਵੇ, ਉਹਦੇ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਸਮੱਸਿਆ, ਪੇਟ ਜਿੰਨੀ ਪੁਰਾਣੀ ਤੋਂ ਪੁਰਾਣੀ ਕਬਜ਼ ਹੋਵੇ, ਉਹ ਵੀ ਇਸ ਜੂਸ ਨਾਲ ਅਸੀਂ ਠੀਕ ਕਰਾਂਗੇ ਜੀ।
ਇਹ ਕਿੰਨਾ ਟਾਈਮ ਲੈਣੀ ਪੈਂਦੀ ਹੈ?
ਇਹ ਤੁਸੀਂ ਮੰਨ ਕੇ ਚਲੋ, ਜੇ ਆਪਾਂ ਕੋਈ ਵੀ ਇਲਾਜ ਕਰਵਾਉਣੇ ਨਾ ਜੀ, ਉਹ 90 ਦਿਨਾਂ ਦਾ ਤੁਸੀਂ ਮੰਨ ਕੇ ਚਲੋ ਆਪਣੀ ਦਵਾਈ ਲੈਣੀ ਚਾਹੀਦੀ ਹੈ। ਅਸਲ ਦੇ ਵਿੱਚ ਆਪਾਂ ਲੋਕ ਇਲਾਜ ਕਰਵਾਉਣਾ ਭੁੱਲ ਗਏ, ਆਪਾਂ ਤੁਰੰਤ ਗੋਲੀ ਖਾ ਕੇ ਅਸਰ ਭਾਲਦੇ ਹਾਂ। ਜਿਹੜੇ ਪੁਰਾਣੇ ਤੁਸੀਂ ਜ਼ਮਾਨੇ 'ਚ ਦੇਖੋਗੇ ਜਾਂ ਸੁਣੋਗੇ ਜਾਂ ਪੜ੍ਹੋਗੇ ਤਾਂ ਬੜੇ ਲੰਬੇ ਲੰਬੇ ਇਲਾਜ ਲੈ ਕੇ ਲੋਕ ਪ੍ਰੋਪਰ ਠੀਕ ਹੋ ਜਾਂਦੇ ਸੀ।
ਬਿਲਕੁਲ ਬਿਲਕੁਲ। ਤਾਂ ਅੱਜ ਕੱਲ੍ਹ ਤਾਂ ਦਵਾਈਆਂ ਇਦਾਂ ਦੀਆਂ, ਕਿਸੇ ਨੂੰ ਹਨਾ ਕੋਈ ਗੋਡੇ ਦੁਖਦੇ ਤਾਂ ਅਗਲਾ ਗੋਲੀ ਲੈ ਲਾ ਵੀ ਦਰਦ ਤੇਰਾ ਠੀਕ ਹੋ ਜਾਊਗਾ ਨਾ।
ਬਸ ਉਹ
ਤੇ ਇਹ ਜਿਹੜੀਆਂ ਦਵਾਈਆਂ ਬਾਈ ਜੀ, 3 ਮਹੀਨੇ ਲਗਾਤਾਰ ਤੁਹਾਨੂੰ ਇਹ ਪੀਣੀਆਂ ਪੈਣੀਆਂ ਹੈਗੀਆਂ, ਬਿਨਾਂ ਨਾਗੇ ਤੋਂ ਲੈਣੀਆਂ ਪੈਣੀਆਂ, ਤਾਂ ਤੁਹਾਡਾ ਜਿਹੜਾ ਇਹ ਕੋਈ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਨਾ, ਤੁਹਾਡਾ
ਅਸੀਂ ਗਠੀਆ ਵਾਸਤੇ ਵੀ ਪ੍ਰੋਡਕਟ ਆਪਦਾ ਨਵਾਂ ਤਿਆਰ ਕਰਵਾਇਆ ਹੋਇਆ ਜੀ। ਗਠੀਆ ਦਾ ਸ਼ਰਤੀ ਇਲਾਜ ਹੈ ਜੀ।
ਗਠੀਏ ਦਾ?
ਹਾਂਜੀ।
ਬਿਲਕੁਲ।
ਪੱਕੀ ਗੱਲ ਹੈ ਜਮਾਂ ਜੀ?
ਜਮਾਂ ਜੁੜਿਆ ਪਿਆ ਹੋਵੇ, ਉਂਗਲਾਂ ਮੁੜੀਆਂ ਹੋਣ, ਅੰਗ ਮੁੜ ਗਏ ਹੋਣ ਬੇਸ਼ੱਕ, ਜਿੱਥੇ ਕਿਤੇ ਇਲਾਜ ਨਹੀਂ ਹੋਇਆ ਸਾਡੇ ਕੋਲ ਆ ਜਾ।
ਉਹ ਤਾਂ ਕਹਿੰਦੇ ਇਲਾਜ ਹੀ ਨਹੀਂ ਹੁੰਦਾ ਗਠੀਏ ਦਾ, ਕਹਿੰਦੇ ਛੇਤੀ ਕਿਤੇ।
ਆਪਣੇ ਕੋਲੇ ਆਉਣ ਜੀ। ਤਾਂ ਤੁਸੀਂ ਫਿਰ ਦੁਬਾਰਾ ਉਹਨਾਂ ਨੂੰ ਪੁੱਛਿਓ ਜਦੋਂ ਜਾ ਕੇ, ਤੁਹਾਨੂੰ ਮੈਂ ਰਿਕਾਰਡ ਦੇਊਂਗਾ ਉਹਨਾਂ ਦਾ, ਡਾਟਾ ਦੇਊਂਗਾ, ਤੁਸੀਂ ਉਹਨਾਂ ਨੂੰ ਜਾ ਕੇ ਇੰਟਰਵਿਊ ਕਰਿਓ ਵੀ ਠੀਕ ਹੋਏ ਕਿ ਨਹੀਂ ਹੋਏ।
ਲਓ ਜੀ, ਆਹ ਜਿਨ੍ਹਾਂ ਨੂੰ
ਸਾਡੇ ਅਨੁਸਾਰ ਉਹਨਾਂ ਨੂੰ ਟ੍ਰੀਟਮੈਂਟ ਲੈਣਾ ਪਊਗਾ।
ਅੱਛਾ, ਤਾਂ ਡਾਕਟਰ ਸਾਹਿਬ ਦੀ ਇਹਨਾਂ ਦੀ ਵੀ ਗਾਰੰਟੀ ਹੈ, ਕਹਿੰਦੇ ਜੀ ਇਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ, ਇਹ ਵੀ 3 ਮਹੀਨੇ ਦੀ ਜੀ?
ਹਾਂਜੀ।
3 ਮਹੀਨੇ ਦਾ ਕੋਰਸ ਹੈ ਇਹਦਾ ਵੀ, ਤੇ ਇਹ 3 ਮਹੀਨੇ ਲਗਾਤਾਰ ਤੁਹਾਨੂੰ ਇਹ ਵੀ ਦਵਾਈ ਖਾਣੀ ਪੈਣੀ ਹੈ ਤੇ ਗਾਰੰਟੀ ਹੈ ਬਾਈ ਜੀ?
ਗਾਰੰਟੀ, ਬਿਲਕੁਲ ਗਾਰੰਟੀ ਹੈ ਜੀ। ਜੇ ਕੋਈ ਇੱਥੇ ਨਹੀਂ ਆ ਸਕਦਾ, ਅਸੀਂ ਉਹਨੂੰ ਦਵਾਈ ਘਰੇ ਵੀ ਭੇਜ ਸਕਦੇ ਹਾਂ, ਚਾਹੇ ਪਿੰਡ 'ਚ ਹੋਵੇ, ਸ਼ਹਿਰ 'ਚ ਹੋਵੇ, ਕਿਤੇ ਵੀ।
ਕੋਰੀਅਰ ਕਰਵਾ ਦਿਓਗੇ?
ਕੋਰੀਅਰ ਕਰਵਾ ਦੇਂਗੇ।
ਅੱਛਾ, ਤੇ ਬਾਈ ਜੀ ਕੋਰੀਅਰ ਵੀ ਹੋਏ ਨਹੀਂ ਦਵਾਈ ਤੇ ਗਾਰੰਟੀ ਹੈ। ਬਾਈ ਕਹਿੰਦਾ ਵੀ ਜਿਹੜਾ ਭਲਾ ਬੰਦਾ ਜੁੜਿਆ ਪਿਆ ਹੋਵੇ ਨਾ, ਉਹ ਵੀ ਇਹ ਠੀਕ ਕਰ ਦੇਣਗੇ। ਤੇ ਡਾਕਟਰ ਸਾਹਿਬ, ਇਹ ਤੋਂ ਇਲਾਵਾ ਹੋਰ ਕਾਹਦੀ ਕਾਹਦੀ ਦਵਾਈ ਆ ਆਪਣੇ ਕੋਲ? ਮੈਂ ਇੱਧਰ ਵੀ ਦੇਖਿਆ ਖਾਸੀਆਂ ਸ਼ੀਸ਼ੀਆਂ ਰੱਖੀ ਬੈਠੇ ਤੁਸੀਂ, ਹਨਾ?
ਹਾਂਜੀ, ਇਹ ਨਾ ਇਲੈਕਟ੍ਰੋ ਹੋਮਿਓਪੈਥੀ ਜਿਹੜੀ ਹੈਗੀ ਹੈ, ਇਹਦੇ 'ਚ ਹਰ ਇੱਕ ਰੋਗ ਦਾ ਪ੍ਰੋਪਰ ਇਲਾਜ ਹੈ ਜੀ। ਸਿਰ ਤੋਂ ਪੈਰਾਂ ਤੱਕ ਹਰ ਤਰ੍ਹਾਂ ਦਾ। ਜੇ ਵਾਲ ਝੜਦੇ ਆ, ਉਮਰ ਤੋਂ ਪਹਿਲਾਂ ਸਫੇਦ ਹੁੰਦੇ ਆ, ਅਸੀਂ ਉਸ ਦਾ ਵੀ ਇਲਾਜ ਕਰ ਦਿੰਦੇ ਆ। ਠੀਕ ਹੈ ਜੀ। ਗੁਰਦਿਆਂ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੋਵੇ, ਡਾਇਲਸਿਸ ਹੋ ਰਿਹਾ ਹੋਵੇ ਜਾਂ ਪਿਸ਼ਾਬ ਦੀ ਪ੍ਰੋਬਲਮ ਹੋਵੇ, ਪਥਰੀ ਹੋਵੇ ਜਾਂ ਕ੍ਰੀਏਟਿਨਿਨ ਵਧਿਆ ਹੋਵੇ, ਉਹ ਵੀ ਪ੍ਰੋਪਰ ਠੀਕ ਹੋ ਜਾਂਦਾ ਜੀ ਇਹਨਾਂ ਦਵਾਈਆਂ ਨਾਲ ਹੀ। ਹਾਂਜੀ।
ਤੇ ਡਾਕਟਰ ਸਾਹਿਬ ਕੋਈ
ਕੈਂਸਰ ਤੱਕ ਦੇ ਇਲਾਜ ਇਹਦੇ ਨਾਲ ਠੀਕ ਹੋ ਜਾਂਦੇ ਜੀ।
ਇਹਨਾਂ ਨਾਲ?
ਹਾਂਜੀ, ਬਿਲਕੁਲ।
ਅੱਛਾ ਡਾਕਟਰ ਸਾਹਿਬ, ਕੋਈ ਸਾਈਡ ਇਫੈਕਟ ਦੱਸੋ ਮੈਨੂੰ, ਕਿਉਂਕਿ ਆਮ ਤੌਰ ਤੇ ਹੁੰਦਾ ਨਾ ਕੋਈ ਬੰਦਾ ਅਗਲਾ ਯਾਰ ਦਵਾਈ ਲੈ ਲਈਏ, ਸਾਈਡ ਇਫੈਕਟ ਹੋ ਜਾਊਗਾ ਤਾਂ ਕੋਈ ਇਦਾਂ ਹੋ ਜਾਊਗਾ।
ਇਹ ਸਭ ਤੋਂ ਵੱਡੀ ਗੱਲ ਇਹੀ ਹੈ ਜੀ, ਇਹਦਾ ਸਾਈਡ ਇਫੈਕਟ 0% ਹੈ। ਤੁਸੀਂ ਪੂਰੀ ਦਵਾਈ ਇੱਕ ਵਾਰੀ ਚ ਪੀ ਲਓਗੇ, ਤੁਹਾਨੂੰ ਤਾਂ ਵੀ ਕੋਈ ਨੁਕਸਾਨ ਨਹੀਂ ਕਰੇਗੀ। ਹਾਂਜੀ, ਇਹਦੇ ਵਿੱਚ ਜਿਹੜੀਆਂ ਦਵਾਈਆਂ ਇਹ ਬਣਦੀਆਂ ਨੇ, ਸਿਰਫ 115 ਪੌਦੇ ਵਰਤੇ ਗਏ ਆ ਜੀ। ਉਹ ਵੀ ਉਹ ਪੌਦੇ ਆ ਜਿਨ੍ਹਾਂ ਦੇ ਵਿੱਚ ਕੋਈ ਵੀ ਜ਼ਹਿਰੀਲਾ ਪੌਦਾ ਨਹੀਂ ਹੈ, ਸਾਰੇ ਨਾਨ ਟੌਕਸਿਕ ਪੌਦੇ ਨੇ। ਬੜੇ ਸੇਫ ਪੈਥੀ ਹੈ ਜੀ। ਤੁਸੀਂ ਨਿੱਕੇ ਬੱਚੇ, ਨਿਊ ਬੋਰਨ ਬੇਬੀ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਲਵੇ, ਬੜੇ ਬੇਫਿਕਰ ਹੋ ਕੇ।
ਅੱਛਾ, ਤਾਂ ਬਾਈ ਜੀ ਜਿਨ੍ਹਾਂ ਨੂੰ ਵੀ ਹੁਣ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਨਾ, ਪੇਟ ਦੀ ਬਿਮਾਰੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਦਿੱਕਤ ਆ, ਤਾਂ ਡਾਕਟਰ ਸਾਹਿਬ ਕੋਲ ਤੁਸੀਂ ਆਉਣਾ ਗਾ, ਹਨਾ। ਪੀਤੇ ਦੀ ਪੱਥਰੀ ਜਿਹੜੇ ਕਹਿੰਦੇ ਨੇ ਨਹੀਂ ਨਿਕਲਦੀ ਗੀ, ਤਾਂ ਇਹਨਾਂ ਨੇ ਡਾਕਟਰ ਸਾਹਿਬ ਨੇ ਦਵਾਈ ਦੇਣੀ ਆ ਆਹ ਵਾਲੀ ਤੇ ਕੱਢ ਦੇਣੀ ਆ, ਹਨਾ। ਤਾਂ ਆਹ ਕਦੀ ਗਠੀਆ ਵਾਲੀ ਸੀ ਨਾ ਇਹ?
ਹਾਂਜੀ।
ਹਨਾ, ਤੇ ਜਿਹੜੇ ਬੰਦੇ ਜੁੜੇ ਪਏ ਨੇ ਜਮਾਂ, ਹਨਾ, ਉਹਨਾਂ ਦਾ ਵੀ ਪੱਕਾ ਇਲਾਜ ਕਰ ਦੇਣਾ। ਤੇ ਡਾਕਟਰ ਸਾਹਿਬ, ਇਹ ਹੁਣ ਆਪਣੀ ਇੱਥੋਂ ਦੀ ਲੋਕੇਸ਼ਨ ਕੀ ਹੈ ਪ੍ਰੋਪਰ, ਜਿੱਥੇ ਆਪਾਂ ਖੜੇ ਹੈਗੇ ਜੀ?
ਹਾਂਜੀ, ਇਹ ਆਪਾਂ ਗਿੱਦੜਬਾਹਾ ਖੜੇ ਆ ਜੀ, ਸਿਵਲ ਹਸਪਤਾਲ ਦੇ ਬਿਲਕੁਲ ਸਾਹਮਣੇ, 5 ਨੰਬਰ ਗਲੀ ਹੈ ਗੁਰੂ ਤੇਗ ਬਹਾਦਰ ਨਗਰ ਦੀ ਹੈ। ਹਾਂਜੀ, ਬਾਕੀ ਨੰਬਰ
ਤੇ ਟਾਈਮਿੰਗ ਕੀ ਹੁੰਦੀ ਆਪਣੀ ਇੱਥੋਂ ਦੀ, ਕਿੰਨੇ ਤੋਂ ਕਿੰਨੇ?
10 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ।
ਅੱਛਾ ਬਾਈ ਜੀ, 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਤੁਹਾਨੂੰ ਮਿਲਣਗੇ। ਲੋਕੇਸ਼ਨ ਬਾਈ ਉਹਨਾਂ ਨੇ ਦੱਸ ਦਿੱਤੀ ਹੈ ਤੁਹਾਨੂੰ ਤੇ ਨੰਬਰ ਆਪਾਂ ਥੱਲੇ ਲਿਖ ਦਾਂਗੇ ਜਿਨ੍ਹਾਂ ਨੇ
ਬਾਕੀ ਹੋਰ ਵੀ ਜਿਹੜੇ ਵੀ ਗੰਭੀਰ ਕੋਈ ਰੋਗਾਂ 'ਚ ਉਲਝੇ ਹੋਏ ਬੰਦੇ ਆ, ਜਿਹੜੇ ਮੰਨ ਲਓ ਦਵਾਈਆਂ ਖਾਈ ਜਾਂਦੇ ਆ, ਮਿਰਗੀ ਹੋ ਗਿਆ ਜਿਵੇਂ ਜੀ, ਠੀਕ ਹੈ ਜੀ, ਜਾਂ ਕੈਂਸਰ ਨਾਲ ਜੂਝ ਰਹੇ ਆ, ਕੋਈ ਵੱਡਾ ਮਹਿੰਗਾ ਇਲਾਜ ਲੈਣ ਦੇ ਕਾਬਿਲ ਨਹੀਂ ਹੈ ਲੋਕ, ਤਾਂ ਉਹ ਵੀ ਸਾਨੂੰ ਮਿਲ ਸਕਦੇ ਆ। ਜੇ ਕੋਈ ਇਲਾਜ ਕਰਾਉਣ ਦੇ ਸਮਰੱਥ ਹੀ ਨਹੀਂ ਹੈ ਤਾਂ
ਕਿਉਂਕਿ ਹਰੇਕ ਬੰਦੇ ਦੀ ਪਹੁੰਚ ਨਹੀਂ ਹੁੰਦੀ ਹੈ ਨਾ ਬਈ ਇੰਨੇ ਪੈਸੇ ਲਾਉਣ ਦੀ। ਤਾਂ ਬਾਈ ਜੀ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ, ਹਨਾ, ਤਾਂ ਡਾਕਟਰ ਸਾਹਿਬ ਕੋਲ ਤੁਸੀਂ ਇੱਥੇ ਆ ਕੇ, ਹਨਾ, ਐਡਰੈਸ ਡਾਕਟਰ ਸਾਹਿਬ ਨੇ ਦੱਸ ਦਿੱਤਾ ਤੁਹਾਨੂੰ, ਇੱਥੇ ਤੁਸੀਂ ਆ ਕੇ ਆਪਦਾ ਪੂਰਾ ਇਹਨਾਂ ਨੂੰ ਜਾਣਕਾਰੀ ਦੇ ਕੇ ਆਪਦੀ ਜਿਸ ਤਰ੍ਹਾਂ ਦੀ ਪ੍ਰੋਬਲਮ ਆ ਤੁਹਾਨੂੰ ਹਨਾ, ਜਾਣਕਾਰੀ ਪੂਰੀ ਲੈ ਕੇ ਤਾਂ ਉਸ ਤੋਂ ਬਾਅਦ ਤੁਸੀਂ ਆਪਦੀ ਇਹ ਦਵਾਈ ਲਿਜਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ ਤਾਂ ਜੇ ਘਰੇ ਬੈਠੇ ਆ ਹਨਾ, ਫੋਨ ਤੇ ਸਾਰੀ ਆਪਦੀ ਦੱਸ ਕੇ ਕਿੱਦਾਂ ਦੀ ਕੰਡੀਸ਼ਨ ਆ ਤੁਹਾਡੀ, ਤਾਂ ਉਹ ਉਸੇ ਹਿਸਾਬ ਨਾਲ ਜਿਹੜੀ ਡਾਕਟਰ ਸਾਹਿਬ ਨੇ ਤੁਹਾਨੂੰ ਦਵਾਈ ਜਿਹੜੀ ਘਰ ਤੱਕ ਵੀ ਪਹੁੰਚਦੀ ਕਰ ਦੇਣੀ ਹੈ। ਤਾਂ ਨੰਬਰ ਡਾਕਟਰ ਸਾਹਿਬ ਦਾ ਆਪਾਂ ਥੱਲੇ ਲਿਖ ਦਾਂਗੇ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤਾਂ ਜੋ ਬੰਦੇ ਜਿਹੜੇ ਇਸ ਤਰ੍ਹਾਂ ਦੀ ਬਿਮਾਰੀ ਨਾਲ ਜਿਹੜੇ ਜੂਝ ਰਹੇ ਨੇ ਤਾਂ ਉਹਨਾਂ ਦਾ ਜਿਹੜਾ ਇਲਾਜ ਹੋ ਸਕੇ ਹਨਾ। ਤੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਜਿਹੜਾ ਇਹਨਾਂ ਦਾ ਜਿਹੜੀ ਮੈਡੀਸਨ ਤੁਹਾਨੂੰ ਇੱਥੋਂ ਮਿਲਣੀ ਹੈ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।